मिटे जिंदगी के निशां कैसे कैसे, ज़मीं खा गई आसमां कैसे कैसे। ਇਸ ਜ਼ਮੀਨ ਦੇ ਵਿੱਚ ਬੜੇ ਬੜੇ ਆਸਮਾਨ ਦਫਨ ਪਏ ਨੇ, ਮਿਟ ਗਏ ਨੇ। ਸਮਾਂ ਸਭ ਨੂੰ ਖਾ ਜਾਂਦਾ ਹੈ, ਕਾਲ ਸਭ ਨੂੰ ਖਾ ਜਾਂਦਾ ਹੈ। ਇਹ ਤਨ ਕਾਲ ਦੇ ਚ ਬਣਿਆ ਹੈ। ਗੁਰੂ, ਪੀਰ, ਪੈਗੰਬਰ, ਅਵਤਾਰ, ਦੇਵੀ ਦੇਵਤਿਆਂ ਦੇ ਤਨ ਸਮੇਂ 'ਚ ਬਣੇ ਨੇ, ਮਿਟ ਜਾਣਗੇ। ਇਸ ਵਾਸਤੇ ਮੈਂ ਅਰਜ਼ ਕਰਾਂ, ਕੋਈ ਗੁਰੂ ਤਨ ਨਹੀਂ ਹੈ। ਤਨ ਦੀ ਕੀ ਵੈਲਿਊ? ਕੁਝ ਵੀ ਨਹੀਂ ਹੈ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪ੍ਰਕਾਸ਼ ਦੇ ਰੂਪ ਜੋ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਹੈ। ਦੋਵੇਂ ਓਤ ਪੋਤ ਨੇ, ਇੱਕੋ ਹੀ ਨੇ। ਨਾਨਕ ਸੋਧੇ ਸਿਮਰਤ ਵੇਦ, ਨਾਨਕ ਸੋਧੇ ਸਿਮਰਤ ਵੇਦ, ਪਾਰਬ੍ਰਹਮ ਗੁਰੂ ਨਾਹੀ ਭੇਦ।